ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਮੇਸ਼ਾ ਸਾਰਿਆਂ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਵਾਹਿਗੁਰੂ ਸਾਰਿਆਂ ਨੂੰ ਸਰਬੱਤ ਦਾ ਭਲਾ ਕਰੇ, ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਸਾਰੇ ਹੱਸਦੇ ਖੇਡਦੇ ਰਹੋ। ਸੋ ਅੱਜ ਦੀ ਮੈਂ ਬਾਤ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਬਾਤ ਸੁਣ ਕੇ ਕਮੈਂਟ ਜ਼ਰੂਰ ਕਰ ਦਿਆ ਕਰੋ, ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ, ਹੋਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਐਡਾ ਕੀ ਹੁੰਦਾ। ਚਲੋ ਸ਼ੁਰੂ ਕਰਦੇ ਹਾਂ ਬਾਤ। ਇੱਕ ਰਾਜਾ ਸੀ, ਉਹਦਾ ਨੌਜਵਾਨ ਹੀ ਮੁੰਡਾ ਸੀ, ਵਿਆਹਿਆ ਹੋਇਆ ਸੀ। ਉਹ ਜਿਹੜਾ ਗੁਆਂਢੀ ਰਾਜ ਸੀ ਨਾ ਉਹਦਾ, ਉਹ ਇਹਨਾਂ ਕੰਨੀ ਵਧੀ ਵਧੀ ਜਾ ਰਿਹਾ ਸੀ, ਜਿਵੇਂ ਚੀਨ ਆਪਣੇ ਕੰਨੀ ਵਧੀ ਜਾਂਦਾ ਇੱਧਰ। ਤਾਂ ਇਹ ਭਾਈ ਲੜਾਈ ਵੀ ਕਰਦੇ ਉਹਨਾਂ ਨਾਲ, ਪੁੱਤ ਜਾਂਦਾ ਤਾਂ ਵੀ ਹਾਰ ਆਉਂਦਾ, ਪਿਓ ਜਾਂਦਾ ਰਾਜਾ ਤਾਂ ਵੀ ਹਾਰ ਆਉਂਦਾ। ਇਹਨਾਂ ਦੀਆਂ ਬਹੁਤ ਲੜਾਈਆਂ ਹੋਈਆਂ, ਯੁੱਧ ਚੱਲੇ, ਪਰ ਇਹ ਹਾਰ ਗਏ, ਉਹ ਹੋਰ ਇੱਧਰ ਆ ਜਿਆ ਕਰਨ ਇਹਨਾਂ ਕੰਨੀ। ਤਾਂ ਇਹਨਾਂ ਨੇ ਸੋਚਿਆ ਵੀ ਆਪਾਂ ਇੱਕ ਵਾਰ ਵੀ ਨਹੀਂ ਜਿੱਤੇ, ਵੀ ਜੋਤਸ਼ੀ ਬੁਲਾਓ। ਅੱਗੇ ਵਾਲੇ ਬਹੁਤਾ ਰੱਖਦੇ ਸੀ, ਰੱਖਦੇ ਤਾਂ ਹੁਣ ਵੀ ਨੇ ਜੋਤਸ਼ੀਆਂ 'ਚ, ਜਿਹੜਾ ਮੰਤਰੀ ਸੰਤਰੀ ਨੇ ਸਾਰੇ ਪੰਡਤਾਂ ਦੇ ਜੋਤਸ਼ੀਆਂ 'ਚ ਵਿਸ਼ਵਾਸ ਕਰਦੇ ਨੇ। ਪਹਿਲਾਂ ਜ਼ਮਾਨੇ 'ਚ ਤਾਂ ਬਾਹਲਾ ਕਰਦੇ ਹੁੰਦੇ ਸੀ, ਸਪੈਸ਼ਲ ਇਹਨਾਂ ਦੇ ਰੱਖੇ ਹੁੰਦੇ ਸੀ ਕਈ ਕਈ ਜੋਤਸ਼ੀ ਜੋਤਸ਼ ਲਾਉਣ ਨੂੰ। ਤਾਂ ਭਾਈ ਉਹ ਰਾਜੇ ਨੇ ਜੋਤਸ਼ੀ ਬੁਲਾਏ, ਉਹਨਾਂ ਨੂੰ ਕਹਿਣ ਲੱਗਿਆ ਵੀ ਸਾਨੂੰ ਦੱਸੋ ਸਲਾਹ ਕਰਕੇ ਤੁਸੀਂ ਵੀ ਅਸੀਂ ਇੱਕ ਵਾਰੀ ਵੀ ਨਹੀਂ ਜਿੱਤ ਰਹੇ, ਕੀ ਕਾਰਨ ਹੈ, ਅਸੀਂ ਕਿਉਂ ਹਾਰ ਜਾਂਦੇ ਹਾਂ। ਤਾਂ ਉਹਨਾਂ ਨੇ ਆਪਦਾ ਹਿਸਾਬ ਕਿਤਾਬ ਲਾਇਆ, ਲਾ ਕੇ ਕਹਿਣ ਲੱਗੇ ਵੀ ਚਾਹੇ ਤਾਂ ਰਾਜੇ ਨੂੰ ਕਹਿੰਦੇ ਵੀ ਚਾਹੇ ਤਾਂ ਤੇਰੇ ਮੁੰਡੇ ਦੀ ਬਲੀ, ਚਾਹੇ ਤੇਰੀ ਨੂੰਹ ਦੀ ਬਲੀ, ਬਲੀ ਦੇਣੀ ਪਊਗੀ। ਤਾਂ ਸੁਣ ਕੇ ਰਾਣੀ ਕਹਿਣ ਲੱਗੀ, ਕਹਿੰਦੇ ਮੁੰਡਾ ਤਾਂ ਆਪਾਂ ਹੋਰ ਵੀ ਵਿਆਹ ਲਾਂਗੇ ਦੁਬਾਰੇ, ਵੀ ਜੇ ਮੁੰਡੇ ਦੀ ਬਲੀ ਦੇਤੀ ਗਲਤ ਹੋ ਜੂ ਕੰਮ। ਕਹਿੰਦੀ ਨੂੰਹ ਦੀ ਬਲੀ ਦੇ ਦਿੰਦੇ ਹਾਂ। ਭਾਈ ਰਾਣੀਏ ਜਿਹੜੀ ਉਹ ਮੁੰਡੇ ਦੇ ਘਰ ਵਾਲੀ ਸੀ, ਉਹ ਵੀ ਰਾਣੀ ਹੋਈ ਸੀ, ਉਹਨੂੰ ਜਾ ਕੇ ਕਿਸੇ ਗੋਲੀ ਬਾਂਦੀ ਨੇ ਦੱਸਤਾ ਵੀ ਤੈਨੂੰ ਮਾਰਨ ਦੀਆਂ, ਬਲੀ ਦੇਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਚਲੋ ਜੀ, ਰਾਤ ਨੂੰ ਉਹ ਜਿਵੇਂ ਕਹਿੰਦੇ ਹੁੰਦੇ ਨੇ ਆਮ ਬਾਤਾਂ ਪਾਉਂਦੇ ਹੁੰਦੇ ਵੀ ਰਾਣੀ ਖਣਪੱਟੀ ਲੈ ਕੇ ਪੈ ਗਈ। ਉਹ ਤਾਂ ਭਾਈ ਪੈ ਗਈ ਖਣਪੱਟੀ ਲੈ ਕੇ। ਜਦੋਂ ਮੁੰਡਾ ਆਇਆ ਉਹਦੇ ਘਰ ਵਾਲਾ, ਉਹਨੇ ਬੁਲਾਈ ਬਲੂਈ, ਉਹ ਕਹਿੰਦੀ ਮੇਰਾ ਕੀ ਹੈ ਹੁਣ, ਮੈਂ ਤਾਂ ਕਹਿੰਦੀ ਹੁਣ ਮਰ ਤਾਂ ਜਾਣਾ ਹੀ ਹੈ। ਉਹ ਕਹਿੰਦਾ ਕੀ ਗੱਲ, ਮਰ ਕਾਹਤੋਂ ਜਾਣਾ ਤੈਂ, ਤੇਰਾ ਕੀ ਦੁਖਦਾ? ਕਹਿੰਦੀ ਦੁਖਦਾ ਤਾਂ ਮੇਰਾ ਕੁਛ ਵੀ ਨਹੀਂ, ਕਹਿੰਦੀ ਵੀ ਤੇਰੇ ਮਾਂ ਪਿਓ ਮੇਰੀ ਬਲੀ ਦੇ ਰਹੇ ਨੇ।
ਉਹ ਵੀ ਸੁਣ ਕੇ ਬੜਾ ਹੈਰਾਨ ਜਿਹਾ ਹੋਇਆ। ਉਹ ਕਹਿੰਦਾ, ਤੂੰ ਡਰ ਨਾ, ਘਬਰਾ ਨਾ, ਮੈਂ ਤੇਰੀ ਬਲੀ ਨਹੀਂ ਹੋਣ ਦਿੰਦਾ। ਵੀ ਹੁਣ ਤੂੰ ਮੈਨੂੰ ਖਾਣਾ ਖੂਣਾ ਲਵਾ, ਮੈਂ ਖਾ ਕੇ ਆਰਾਮ ਕਰੀਏ, ਵੀ ਸਵੇਰ ਨੂੰ ਤੈਨੂੰ ਆਪੇ ਪਤਾ ਲੱਗ ਜੂ ਮੈਂ ਕੀ ਕਰਨਾ, ਵੀ ਤੇਰੀ ਬਲੀ ਨਹੀਂ ਹੋਣ ਦਿੰਦਾ। ਭਾਈ ਪੈ ਗਏ ਖਾ ਪੀ ਕੇ। ਤਾਂ ਰਾਤ ਨੂੰ ਸਵੇਰੇ ਹਨੇਰੇ ਹੀ ਉੱਠਿਆ ਮੁੰਡਾ, ਤਾਂ ਨਾਲੇ ਉਹਨੂੰ ਜਗਾ ਲਿਆ ਆਪਦੀ ਘਰ ਵਾਲੀ ਨੂੰ। ਉਹ ਤਾਂ ਘੋੜੇ ਦੋ ਲੈ ਲਏ ਉਹਨਾਂ ਨੇ, ਤਾਂ ਇੱਕ 'ਤੇ ਸਮਾਨ ਲੱਦ ਲਿਆ, ਚਲੇ ਗਏ। ਬੜੀ ਦੂਰ ਨਿਕਲ ਗਏ ਉੱਥੋਂ, ਆਪਦੇ ਸ਼ਹਿਰ ਚੋਂ ਨਿਕਲੇ ਹੋਏ ਬੜੀ ਦੂਰ ਜਾ ਕੇ ਉਹਨਾਂ ਨੇ ਹੁਣ ਟਿਕਾਣਾ ਵੀ ਲੱਭਣਾ ਸੀ। ਉਹਨੂੰ ਕਹਿਣ ਲੱਗਿਆ ਵੀ ਆਪਾਂ ਰਾਜੇ ਦੇ ਮਹਿਲਾਂ 'ਚ ਚੱਲਦੇ ਹਾਂ, ਉੱਥੇ ਜਗ੍ਹਾ ਮਿਲੂ ਆਪਾਂ ਨੂੰ। ਚਲੇ ਗਏ। ਉਹਨਾਂ ਨੇ ਭਾਈ ਦੇ ਤੇ ਉਹਨਾਂ ਨੂੰ ਜਿਹੜੇ ਗੈਸਟ ਰੂਮ ਵਗੈਰਾ ਹੁੰਦੇ ਨੇ, ਤਾਂ ਉਹ ਲੈ ਲਿਆ ਉਹਨਾਂ ਨੇ ਕਮਰਾ। ਤਾਂ ਨਾਲ ਦੇ ਕਮਰੇ 'ਚ ਉਹਨੇ ਕੀ ਦੇਖਿਆ ਵੀ ਇੱਕ ਦਿਓ ਰਹਿੰਦਾ। ਉਹ ਮੁੰਡੇ ਨੇ ਦੇਖ ਲਿਆ ਰਾਜੇ ਨੇ, ਤਾਂ ਉਹਨੇ ਕਿਹਾ ਵੀ ਹੁਣ ਤਾਂ ਇਹ ਡਰੂਗੀ ਫਿਰ ਜੇ ਇਹਨੂੰ ਪਤਾ ਲੱਗ ਗਿਆ। ਉਹਨੂੰ ਤਾਂ ਉਹਨੇ ਦੱਸਿਆ ਨਹੀਂ। ਉਹਦੇ ਕਲ ਤਲਵਾਰਾਂ ਤਲਵੂਰਾਂ ਮਾਰ ਕੇ ਉਹਨੂੰ ਪੂਰਾ ਫੱਟੜ ਕਰਕੇ ਉਹਨੇ ਕਮਰੇ 'ਚ ਦੂਜੇ 'ਚ ਬੰਦ ਕਰਤਾ ਦਿਓ ਨੂੰ। ਤਾਂ ਆਪ ਦਿਨੇ ਸ਼ਿਕਾਰ ਖੇਲਣ ਜਾਇਆ ਕਰੇ। ਇਹਨਾਂ ਨੂੰ ਆਦਤਾਂ ਹੁੰਦੀਆਂ ਨੇ ਇਹ ਸ਼ਿਕਾਰ ਖੇਡਣ ਦੀਆਂ ਰਾਜਿਆਂ ਮਹਾਰਾਜਿਆਂ ਨੂੰ। ਤਾਂ ਆਇਆ ਕਰੇ ਸ਼ਾਮ ਨੂੰ ਥੱਕਿਆ ਟੁੱਟਿਆ। ਤਾਂ ਇੱਕ ਦਿਨ ਉਸ ਜਦੋਂ ਉਹ ਤਾਂ ਚਲੇ ਗਿਆ ਸ਼ਿਕਾਰ ਖੇਲਣ, ਤਾਂ ਮਗਰੋਂ ਉਹਨੂੰ ਆਵਾਜ਼ ਸੁਣੀ ਕੋਈ, ਉਹ ਕੁੜੀ ਨੂੰ, ਉਹਦੇ ਘਰ ਵਾਲੀ ਨੂੰ। ਤਾਂ ਉਹਨੇ ਸੋਚਿਆ ਵੀ ਆਹ ਕਮਰੇ 'ਚੋਂ ਆਉਂਦੀ ਹੈ ਆਵਾਜ਼। ਉਹਨੇ ਭਾਈ ਉੱਧਰੋਂ ਖੋਲ੍ਹ ਲਿਆ ਕਮਰਾ। ਕਮਰਾ ਖੋਲ੍ਹ ਕੇ ਦੇਖਣ ਲੱਗ ਗਈ ਵੀ ਕੌਣ ਹੈ, ਕਿਹਦੀ ਆਵਾਜ਼ ਹੈ। ਤਾਂ ਉਹਨੇ ਦੇਖਿਆ, ਜਦੋਂ ਕਮਰਾ ਖੋਲ੍ਹਿਆ ਤਾਂ ਦਿਓ ਬੈਠਾ। ਉਹਨੂੰ ਕਹਿਣ ਲੱਗਿਆ ਵੀ ਤੂੰ ਡਰ ਨਾ ਮੈਥੋਂ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਵੀ ਮੈਨੂੰ ਰਾਜੇ ਨੇ ਫੱਟੜ ਕਰਤਾ ਤੇਰੇ ਘਰ ਵਾਲੇ ਨੇ, ਵੀ ਤੂੰ ਮੈਨੂੰ ਠੀਕ ਕਰ ਦੇ, ਪੱਟੀਆਂ ਪੁੱਟੀਆਂ ਕਰ ਦੇ ਮੇਰੇ ਜ਼ਖਮਾਂ 'ਤੇ, ਵੀ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਮੈਂ ਇੱਥੋਂ ਚਲਿਆ ਜਾਊਂਗਾ ਠੀਕ ਹੋ ਕੇ। ਭਾਈ ਉਹ ਮੰਨ ਗਈ, ਕਹਿੰਦੀ ਠੀਕ ਹੈ। ਤਾਂ ਹੁਣ ਜਦੋਂ ਰਾਜਾ ਜਾਂਦਾ, ਉਹਦੇ ਘਰ ਵਾਲਾ ਸ਼ਿਕਾਰ ਖੇਡਣ ਸਵੇਰੇ ਨਿਕਲ ਜਾਂਦਾ, ਸ਼ਾਮ ਨੂੰ ਆਉਂਦਾ, ਤਾਂ ਮਗਰੋਂ ਉਹ ਉਹਦਾ ਕਮਰਾ ਖੋਲ੍ਹਦੀ ਹੈ, ਉੱਥੇ ਉਹਦੀਆਂ ਮੱਲਮ ਪੱਟੀਆਂ ਕਰਦੀ ਹੈ। ਕੁਛ ਦਿਨਾਂ ਬਾਅਦ ਉਹ ਠੀਕ ਹੋ ਜਾਂਦਾ। ਠੀਕ ਹੋ ਗਿਆ ਜਦੋਂ, ਉਹ ਆਪਦੀਆਂ ਗੱਲਾਂ 'ਚ ਪੂਰਾ ਫਸਾ ਲੈਂਦਾ ਉਹਨੂੰ, ਰਾਣੀ ਨੂੰ, ਉਹਦੇ ਘਰ ਵਾਲੇ ਦੇ ਖਿਲਾਫ ਕਰ ਦਿੰਦਾ ਹੈ। ਉਹਨੂੰ ਕਹਿਣ ਲੱਗਿਆ ਵੀ ਹੋਈਏ ਨਾ ਤਾਂ ਵੀ ਮੈਂ ਤੈਨੂੰ ਬਹੁਤ ਖੁਸ਼ੀ ਦੇਊਂਗਾ, ਤੈਨੂੰ ਰਾਜ ਭਾਗ ਮੈਂ ਦੇਊਂਗਾ, ਵੀ ਇਹ ਤਾਂ ਤੈਨੂੰ ਕੁਛ ਨਹੀਂ ਦੇ ਸਕਦਾ ਹੁਣ। ਤਾਂ ਭਾਈ ਉਹ ਵੀ ਉਹਦੇ ਮਗਰ ਲੱਗ ਲਈ। ਲੱਗੀ ਹੋਈ ਤਾਂ ਹੁਣ ਉਹਨੂੰ ਕਹਿਣ ਲੱਗਿਆ ਵੀ ਤੂੰ ਆਪਾਂ ਹੁਣ ਇਹਨੂੰ ਵਿੱਚੋਂ ਕਿਵੇਂ ਕੱਢੀਏ? ਕਹਿੰਦਾ ਤੂੰ ਐਂ ਕਰ, ਉਹਨੂੰ ਦਿਓ ਕਹਿੰਦਾ ਉਹਦੇ ਘਰ ਵਾਲੀ ਨੂੰ, ਰਾਣੀ ਨੂੰ, ਕਹਿੰਦਾ ਤੂੰ ਇਹਨੂੰ ਐਂ ਕਹਿ ਵੀ ਮੇਰੀਆਂ ਤਾਂ ਅੱਖਾਂ ਦੁਖਦੀਆਂ ਨੇ, ਕਹਿੰਦਾ ਤੂੰ ਪੱਟੀ ਬੰਨ੍ਹ ਕੇ ਪੈ ਜੀਂ, ਅਤੇ ਫਿਰ ਇਹ ਤੋਂ ਕਹਿ ਮੰਗੀਂ, ਕਹਿੰਦਾ ਵੀ ਮੈਨੂੰ ਸ਼ੀਣੀ ਦਾ ਦੁੱਧ ਲਿਆ ਕੇ ਦੇ, ਵੀ ਮੈਂ ਤਾਂ ਉਹ ਪਾਊਂਗੀ ਅੱਖਾਂ 'ਚ ਤਾਂ ਠੀਕ ਹੋਣਗੀਆਂ। ਆਥਣੇ ਭਾਈ ਜਦੋਂ ਆਇਆ ਮੁੰਡਾ ਸ਼ਿਕਾਰ ਖੇਡ ਕੇ, ਆਉਂਦੇ ਨੂੰ ਪਈ, ਉਹ ਕਹਿੰਦਾ ਕੀ ਗੱਲ ਤੂੰ ਪਈ ਐ, ਤੇਰਾ ਕੁਛ ਦੁਖਦਾ? ਕਹਿੰਦੀ ਮੇਰੀਆਂ ਤਾਂ ਅੱਖਾਂ ਖਰਾਬ ਨੇ ਬਹੁਤ, ਵੀ ਜੇ ਜਿੰਨਾ ਚਿਰ ਸ਼ੀਣੀ ਦਾ ਦੁੱਧ ਨਹੀਂ ਲੈ ਕੇ ਆਉਂਦਾ ਨਾ, ਇਹ ਠੀਕ ਨਹੀਂ ਹੁੰਦੀਆਂ। ਉੱਥੇ ਵੀ ਪਹਿਲਾਂ ਵੀ ਹੋ ਜਾਂਦੀਆਂ। ਅਤੇ ਕਹਿੰਦੀ ਮੇਰਾ ਬਾਪ ਸ਼ੀਣੀ ਦਾ ਦੁੱਧ ਲਿਆ ਕੇ ਮੇਰੀਆਂ ਅੱਖਾਂ 'ਚ ਪਾਉਂਦਾ ਸੀ ਤਾਂ ਠੀਕ ਹੁੰਦੀਆਂ, ਕਹਿੰਦੀ ਹੁਣ ਇਹ ਉਵੇਂ ਹੀ ਫੇਰ ਨੇ। ਉਹ ਕਹਿੰਦਾ ਠੀਕ ਹੈ, ਸਵੇਰੇ ਲਿਆਉਂਗਾ। ਉਹ ਭਾਈ ਉਹਨਾਂ ਨੂੰ ਤਾਂ ਐਂ ਸੀ ਦਿਓ ਨੂੰ ਅਤੇ ਉਹਦੇ ਘਰ ਵਾਲੀ ਨੂੰ ਵੀ ਸ਼ੀਣੀ ਨੇ ਦੁੱਧ ਕਿੱਥੇ ਦੇਣਾ, ਤੇ ਉਹ ਤਾਂ ਮਾਰ ਦੂ, ਖਾ ਜੂ। ਚਲੋ ਜੀ, ਉਹ ਵਗ ਗਿਆ। ਗਿਆ ਜਦੋਂ ਜੰਗਲਾਂ 'ਚ ਦੇਖਦਾ ਅੱਗ ਲੱਗੀ ਹੋਈ ਜੰਗਲਾਂ ਨੂੰ, ਸ਼ੀਣੀ ਦੇ ਬੱਚੇ ਨੇ ਅੰਦਰ, ਉਹਨਾਂ ਨੂੰ ਕੱਢ ਲੈਂਦਾ। ਤਾਂ ਉਹ ਬਹੁਤ ਸ਼ੁਕਰਗੁਜ਼ਾਰ ਹੁੰਦੇ ਨੇ ਉਹਦਾ ਵੀ ਤੈਂ ਸਾਨੂੰ ਬਚਾ ਲਿਆ। ਉੱਧਰੋਂ ਆਉਂਦੀ ਹੈ ਸ਼ੀਣੀ ਤੁਰੀ, ਦੇਖਦੀ ਆਉਂਦੀ ਹੈ, ਖੁਸ਼ ਹੋਈ ਵੀ ਅੱਜ ਤਾਂ ਸ਼ਿਕਾਰ ਮੇਰੇ ਖੁਦ ਚੱਲ ਕੇ ਆ ਗਿਆ। ਤਾਂ ਜਦੋਂ ਬੱਚਿਆਂ ਨੇ ਦੇਖਿਆ ਵੀ ਤੇ ਸਾਡੀ ਮਾਂ ਆ ਗਈ, ਤੈਨੂੰ ਖਾ ਜੂ, ਵੀ ਤੂੰ ਸਾਨੂੰ ਛੱਡ ਦੇ, ਅਸੀਂ ਭੱਜ ਕੇ ਉਹਨੂੰ ਮੂਹਰੇ ਜਾ ਕੇ ਰੋਕ ਲਈਏ। ਉਹ ਭਾਈ ਲੱਗ ਗਏ, ਭੱਜ ਲਏ ਜਾ ਕੇ ਆਪਦੀ ਮਾਂ ਨੂੰ ਚੁੰਘਣ ਲੱਗ ਗਏ। ਇਹਨੂੰ ਕਹਿੰਦੇ ਆਣ ਹੁੰਦੀ ਹੈ ਸ਼ੀਣੀ ਨੂੰ, ਉਹ ਪੁੱਛਦੀ ਹੈ ਦੁੱਧ ਚੁੰਘਾਉਣ ਲੱਗੀ, ਕਿਹਦੇ ਬੱਚੇ ਹੋ? ਉਹ ਕਹਿ ਦਿੰਦੇ ਨੇ ਤੇਰੇ। ਬੜੀ ਖੁਸ਼ ਹੁੰਦੀ ਹੈ। ਉੱਦਾਂ ਕਹਿਣ ਲੱਗੀ ਕਿਹਦੇ ਬੱਚੇ ਹੋ? ਕਹਿੰਦਾ ਉਹ ਘੋੜੇ ਵਾਲੇ ਦੇ। ਕਹਿੰਦੀ ਦੁੱਧ ਤਾਂ ਮੈਂ ਚੁੰਘਾਉਂਦੀ ਹਾਂ, ਬੱਚੇ ਘੋੜੇ ਵਾਲੇ ਦੇ। ਕਹਿੰਦਾ ਜੇ ਤੂੰ ਨਾ ਆਉਂਦੀ ਨਾ, ਇਹ ਨਾ ਆਉਂਦਾ, ਕਹਿੰਦਾ ਅਸੀਂ ਤਾਂ ਮੱਚ ਗਏ ਹੁੰਦੇ, ਹੁਣ ਨੂੰ ਮਰ ਗਏ ਹੁੰਦੇ। ਦੇਖ ਕਹਿੰਦਾ ਕਿੰਨੀ ਅੱਗ ਲੱਗੀ ਹੋਈ ਆ ਉੱਥੇ। ਤਾਂ ਉਹ ਕਹਿਣ ਲੱਗੀ ਵੀ ਅੱਛਾ ਇਹ ਗੱਲ ਹੈ, ਵੀ ਫਿਰ ਮੈਂ ਇਹਨੂੰ ਕੁਛ ਨਹੀਂ ਕਹਿੰਦੀ, ਵੀ ਚੱਲ ਮੈਨੂੰ ਛੱਡੋ, ਆਪਾਂ ਉਹ ਤੋਂ ਦੁੱਖ ਸੁੱਖ ਪੁੱਛੀਏ ਵੀ ਉਹ ਜੰਗਲਾਂ 'ਚ ਕੀ ਕਰਦਾ ਫਿਰਦਾ, ਕੀ ਉਹਨੂੰ ਕੋਈ ਭਾਜੜ ਪਈ ਹੋਈ ਹੈ। ਉਹਨੂੰ ਕਹਿਣ ਲੱਗੀ ਵੀ ਦੱਸ ਤੈਨੂੰ ਕੀ ਸਮੱਸਿਆ ਕੋਈ, ਵੀ ਤੂੰ ਕਾਸੇ ਦੇ ਲਈ ਆਇਆ ਹੋਵੇਂਗਾ। ਉਹ ਕਹਿਣ ਲੱਗਿਆ ਹਾਂ, ਮੈਨੂੰ ਤੇਰਾ ਦੁੱਧ ਚਾਹੀਦਾ, ਮੇਰੇ ਘਰ ਵਾਲੀ ਦੀਆਂ ਅੱਖਾਂ ਦੁਖਦੀਆਂ ਨੇ। ਉਹ ਕਹਿੰਦੀ ਵੀ ਸ਼ੀਣੀ ਦਾ ਦੁੱਧ ਤਾਂ ਤੈਨੂੰ ਮਿਲ ਨਹੀਂ ਸਕਦਾ, ਮੈਂ ਤੈਨੂੰ ਦੁੱਧ ਦੇ ਦੂੰ। ਕਹਿੰਦੀ ਮੇਰੀ ਤਾਂ ਮੌਤ ਹੋ ਜੂ।
ਫਿਰ ਆਹ ਮੇਰੇ ਬੱਚਿਆਂ ਦਾ ਕੀ ਬਣੂ? ਕਹਿੰਦੀ, ਤੈਂ ਮੇਰੇ ਬੱਚੇ ਬਚਾਏ ਨੇ, ਮੈਂ ਤੈਨੂੰ ਦੁੱਧ ਵੀ ਦੇ ਦਾਂ, ਮੈਂ ਮਰ ਵੀ ਜਾਊਂ, ਪਰ ਮੈਨੂੰ ਬੱਚਿਆਂ ਦਾ ਫਿਕਰ ਹੈ। ਉਹ ਕਹਿਣ ਲੱਗਿਆ, ਤੇਰੇ ਬੱਚਿਆਂ ਨੂੰ ਤਾਂ ਮੈਂ ਲੈ ਜੂ, ਮੈਂ ਪਾਲ ਲੂੰ, ਮੇਰੇ ਦੋਸਤ ਨੇ ਹੁਣ ਇਹ, ਮੈਂ ਰੱਖੂੰ, ਤੇਰੇ ਵਾਂਗੂ ਪਿਆਰ ਕਰੂੰ ਇਹਨਾਂ ਨੂੰ। ਭਾਈ ਉਹ ਕਹਿੰਦੀ, ਵਾਅਦਾ ਕਰ। ਕਹਿੰਦਾ, ਵਾਅਦਾ ਹੈ। ਚਲੋ ਉਹਨੇ ਭਾਈ ਦੁੱਧ ਦਿੱਤਾ, ਉਹ ਤਾਂ ਮਰ ਗਈ ਸ਼ੀਂਹਣੀ। ਤਾਂ ਦੁੱਧ ਜਦੋਂ ਕੱਢ ਲਿਆ ਉਹਨੇ, ਉਹ ਤਾਂ ਮਰ ਗਈ। ਤਾਂ ਉਹਦੇ ਬੱਚਿਆਂ ਨੂੰ ਲੈ ਕੇ ਆ ਗਿਆ। ਜਦੋਂ ਆਇਆ, ਘੋੜੇ 'ਤੇ ਬਿਠਾਈ ਆਉਂਦਾ ਦਿਓ ਕਹਿਣ ਲੱਗਿਆ ਉਹਨੂੰ, ਉਹਦੇ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਰਾਜਾ ਆ ਰਿਹਾ, ਦੇਖ ਘੋੜੇ ਦਾ ਪੌੜ ਵੱਜਦਾ। ਉਹ ਕਹਿੰਦੀ, ਲੈ ਉਹ ਤਾਂ ਸ਼ੀਂਹਣੀ ਖਾ ਗਈ ਹੋਊ। ਕਹਿੰਦਾ, ਨਾ, ਮੈਨੂੰ ਅੰਦਰ ਬੰਦ ਕਰ ਦੇ ਫਟਾਫਟ। ਕਹਿੰਦਾ, ਰਾਜਾ ਆ ਰਿਹਾ। ਉਹਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਹੁੰਦਾ ਵੀ ਰਾਜਾ ਆ ਰਿਹਾ। ਤਾਂ ਭਾਈ ਉਹਨਾਂ ਨੇ ਉਹਨੇ ਬੰਦ ਕਰਤਾ, ਪੈ ਗਈ ਲਪੇਟ ਕੇ ਅੱਖਾਂ। ਤਾਂ ਉਹਨੂੰ ਕਹਿਣ ਲੱਗੀ ਵੀ ਦੁੱਧ, ਉਹ ਕਹਿੰਦਾ, ਲੈ ਫੜ ਦੁੱਧ ਪਾ ਲੈ। ਲਿਆਂਦਾ ਦੁੱਧ, ਮਾਰ ਛਿੱਟੇ ਅੱਖਾਂ 'ਚ। ਚੱਲ ਦੋ ਇੱਧਰ ਮਾਰੇ, ਦੋ ਇੱਧਰ ਮਾਰੇ। ਉਹਨੂੰ ਕਹਿੰਦੀ, ਹਾਂ ਹੁਣ ਮੇਰੀਆਂ ਅੱਖਾਂ ਨੂੰ ਫਾਇਦਾ, ਠੀਕ ਨੇ ਹੁਣ। ਫੇਰ ਭਾਈ ਉਹਨੇ ਕੀ ਕਰਿਆ, ਇੱਕ ਦੋ ਦਿਨ ਫੇਰ ਲੰਘੇ, ਉਹਨਾਂ ਨੇ ਫੇਰ ਬਿਉਂਤ ਬਣਾਈ ਵੀ ਇਹਨੂੰ ਆਪਾਂ ਰਾਹ 'ਚੋਂ ਪਰੇ ਕੰਮ ਕਿਵੇਂ ਕਰੀਏ। ਉਹਨੂੰ ਕਹਿਣ ਲੱਗਿਆ ਵੀ ਇੱਕ ਫਲਾਨੇ ਥਾਵੇਂ ਜੰਗਲ 'ਚ ਅੰਬ ਹੈ, ਉੱਥੇ ਇੱਕ ਖੂਹ ਹੈ, ਵੀ ਤੂੰ ਇਹ ਤੋਂ ਅੰਬ ਮੰਗਾ, ਉਹ ਖੂਹ ਦੇ ਵਿੱਚ ਨੇ ਦਿਓ ਇਹਨੂੰ ਖਾ ਜਾਣਗੇ। ਕਹਿੰਦੀ, ਠੀਕ ਹੈ। ਤਾਂ ਫੇਰ ਪੈ ਗਈ। ਉਹਨੂੰ ਕਹਿਣ ਲੱਗੀ ਵੀ ਮੈਨੂੰ ਤਾਂ ਉੱਥੋਂ ਫਲਾਨੇ ਥਾਵੇਂ ਜੰਗਲ ਹੈ, ਜੰਗਲ ਦੇ ਵਿੱਚ ਫਲਾਨੇ ਫਲਾਨੀ ਜਗ੍ਹਾ 'ਤੇ ਇੱਕ ਅੰਬ ਦਾ ਬੂਟਾ, ਮੈਨੂੰ ਤਾਂ ਉਹਦਾ ਅੰਬ ਚਾਹੀਦਾ ਵੀ ਤਾਂ ਮੇਰੇ ਤਾਂ ਪੇਟ 'ਚ ਦਰਦ ਹੁੰਦਾ, ਤਾਂ ਠੀਕ ਹੋਊਗਾ। ਉਹ ਕਹਿੰਦਾ, ਸਵੇਰੇ ਉਹ ਲਿਆ ਦੂੰ। ਉਹ ਭਾਈ ਨਾਲੇ ਤਾਂ ਬੱਚਿਆਂ ਨੂੰ ਲੈ ਗਿਆ ਸ਼ੇਰ ਦਿਆਂ ਨੂੰ, ਨਾਲੇ ਆਪ ਵਗ ਗਿਆ। ਜਦੋਂ ਗਿਆ ਤਾਂ ਉਹਨਾਂ ਨੇ ਦੇਖਿਆ ਜਾ ਕੇ, ਇੱਕ ਤਾਂ ਉੱਥੇ ਤਾਂ ਦਿਓ ਬੈਠਾ। ਤਾਂ ਰਾਜਾ ਕਹਿਣ ਲੱਗਿਆ ਵੀ ਇਹਨੇ ਤਾਂ ਨਹੀਂ ਅੰਬ ਤੋੜਨ ਦੇਣਾ। ਭਾਈ ਉਹ ਹਜੇ ਉੱਠਿਆ ਹੀ ਤੀ ਦਿਓ, ਉੱਧਰੋਂ ਤਾਂ ਰਾਜੇ ਨੇ ਉਹਦੇ ਤਲਵਾਰ ਮਾਰੀ ਚੱਕ ਕੇ ਵਗਾ ਕੇ, ਉੱਧਰੋਂ ਉਹ ਚਿੰਬੜ ਗਏ ਸ਼ੀਂਹਣੀ ਦੇ ਬੱਚੇ। ਉਹਨਾਂ ਨੇ ਤਾਂ ਪਾੜਤਾ ਉਹ ਬਿੰਦ 'ਚ, ਤਿੰਨਾਂ ਜਾਣਿਆਂ ਨੇ ਮਾਰਤਾ। ਭਾਈ ਉਹ ਅੰਬ ਤੋੜ ਲਿਆਇਆ। ਜਦੋਂ ਆਇਆ ਫੇਰ ਕਹਿੰਦਾ, ਪੌੜ ਸੁਣਦਾ ਘੋੜੇ ਦਾ, ਕਹਿੰਦਾ ਆ ਗਿਆ ਰਾਜਾ। ਤਾਂ ਫੇਰ ਮੁੜਿਆ ਆਇਆ ਜਿਉਂਦਾ। ਚੱਲ ਕਹਿੰਦਾ, ਮੈਨੂੰ ਕਰ ਦੇ ਬੰਦ ਅੰਦਰ। ਅੰਦਰ ਬੰਦ ਕਰਤਾ। ਫੇਰ ਭਾਈ ਖਾ ਕੇ ਅੰਬ ਚੂਪ ਕੇ ਕਹਿੰਦੀ, ਹਾਂ ਹੁਣ ਮੈਨੂੰ ਫਾਇਦਾ ਹੈ। ਫੇਰ ਉਹਨਾਂ ਨੇ ਸਕੀਮ ਬਣਾਈ ਵੀ ਇਹ ਤਾਂ ਐਡੀ ਐਡੀਆਂ ਔਖਾਂ ਚੋਂ ਬਚ ਕੇ ਆ ਗਿਆ, ਵੀ ਹੁਣ ਇਹਨੂੰ ਮਾਰੀਏ ਤਾਂ ਕਿਵੇਂ ਮਾਰੀਏ?
ਉਹ ਕਹਿਣ ਲੱਗਿਆ ਉਹਨੂੰ, ਕਹਿੰਦਾ ਤੂੰ ਐਂ ਕਰ, ਤਲਵਾਰ ਲੈ ਲੈ ਮੇਰੇ ਤੋਂ, ਤਲਵਾਰ ਨਾਲ ਇਹਨੂੰ ਸੁੱਤੇ ਪਏ ਨੂੰ ਵੱਢ ਦੇ। ਉਹ ਕਹਿੰਦੀ ਠੀਕ ਹੈ। ਭਾਈ ਜਦੋਂ ਉਹ ਰਾਤ ਨੂੰ ਸੌਂ ਗਿਆ, ਉਹਨੇ ਤਲਵਾਰ ਮਾਰੀ ਉਹਦੇ, ਇੱਕ ਦੋ ਮਾਰੀਆਂ। ਆਪਦੀ ਜਾਨ 'ਚ ਤਾਂ ਉਹਨਾਂ ਨੇ ਸੋਚਿਆ ਵੀ ਇਹ ਤਾਂ ਮਰ ਗਿਆ। ਕੋਲੇ ਨਹਿਰ ਤੀ, ਨਹਿਰ 'ਚ ਸਿੱਟਿਆ ਇਹ ਦੋਨੇ ਜਾਣੇ। ਮਗਰ ਸ਼ੇਰ ਦੇ ਬੱਚੇ ਜਾਂਦੇ ਨੇ, ਉਹਨਾਂ ਤੋਂ ਉਹ ਡਰਦੇ ਨੇ ਸ਼ੇਰ ਦੇ ਬੱਚਿਆਂ ਤੋਂ। ਚੱਲ ਉਹ ਜਿਉਂ ਰੁੜਿਆ ਜਾਂਦਾ ਗਾਹਾਂ ਦੀ ਗਾਹਾਂ, ਸ਼ੇਰ ਦੇ ਬੱਚੇ ਵੀ ਨਾਲ ਹੀ ਜਾਂਦੇ ਨੇ ਤੁਰੇ। ਗਾਹਾਂ ਭਾਈ ਧੋਬੀ ਹੁੰਦੇ ਨੇ ਆਮ ਨਹਿਰਾਂ ਦੇ ਉੱਤੇ ਕੱਪੜੇ ਧੋਂਦੇ ਨੇ, ਤਾਂ ਉਹਨਾਂ ਨੇ ਬਾਹਰ ਕੱਢ ਲਿਆ। ਕੱਢ ਕੇ ਘਰੇ ਲੈ ਗਏ, ਮੱਲਮ ਪੱਟੀ ਕਰੀ, ਨਾਲ ਹੀ ਸ਼ੇਰ ਦੇ ਬੱਚੇ। ਤਾਂ ਜਦੋਂ ਉਹ ਠੀਕ ਹੋ ਗਿਆ, ਠੀਕ ਹੋ ਕੇ ਕਹਿਣ ਲੱਗਿਆ ਵੀ ਹੁਣ ਮੈਂ ਠੀਕ ਹਾਂ, ਤੁਹਾਡਾ ਬਹੁਤ ਧੰਨਵਾਦ, ਵੀ ਹੁਣ ਮੈਨੂੰ ਛੁੱਟੀ ਦਿਓ, ਮੈਂ ਉੱਧਰ ਵੀ ਕੰਮ ਨਿਬੇੜਨਾ ਜਾ ਕੇ। ਤਾਂ ਆਇਆ ਭਾਈ ਉਹ ਜਿੱਥੇ ਰਹਿੰਦੇ ਤੇ ਉਹ ਜਿੱਥੇ ਉਹਦੇ ਘਰ ਵਾਲੀ ਸੀ, ਤਾਂ ਮੌਜ ਨਾਲ ਉਹ ਤਾਂ ਦੋਨੇ ਅਠਖੇਲੀਆਂ ਕਰਦੇ ਨੇ ਦੋਹੇ, ਦਿਓ ਤੇ ਉਹਦੇ ਘਰ ਵਾਲੀ। ਉਹਨੂੰ ਬੜਾ ਗੁੱਸਾ ਚੜ੍ਹਿਆ। ਤਾਂ ਜਦੋਂ ਗੁੱਸਾ ਚੜ੍ਹਿਆ, ਉਹਨੇ ਕੀ ਕਰਿਆ, ਪਹਿਲਾਂ ਤਾਂ ਉਹਨੇ ਦਿਓ ਦੇ ਮਾਰਿਆ, ਕਿਰਪਾਨ ਮਾਰੀ। ਜਦੋਂ ਉਹਨੇ ਦਿਓ ਦੇ ਕਿਰਪਾਨ ਮਾਰੀ ਤਾਂ ਉਹ ਨਾਲ ਦੀ ਨਾਲ ਜਿਹੜੇ ਸ਼ੇਰ ਦੇ ਬੱਚੇ ਤੇ ਉਹ ਚਿੰਬੜ ਗਏ, ਮਾਰਤਾ ਪਾੜਤਾ। ਉਹ ਤਾਂ ਪਾੜਿਆ ਹੋਇਆ ਤਾਂ ਹੁਣ ਰਹਿ ਗਈ ਰਾਣੀ। ਉਹਨੇ ਕਿਹਾ ਵੀ ਮੈਨੂੰ ਤਾਂ ਖਾਨੀ ਕੁਛ ਕਹੂਗਾ ਨਹੀਂ। ਉਹਨੇ ਭਾਈ ਫਿਰ ਉਹਦੇ ਮਾਰੀ ਕਿਰਪਾਨ। ਕਹਿੰਦਾ ਮੈਂ ਤੈਨੂੰ ਇੰਨਾ ਪਿਆਰ ਕਰਿਆ, ਇਹ ਹੈ ਕੀ ਤੀ? ਕਹਿੰਦਾ ਦਿਓ, ਤੇਰੀ ਜਾਨ ਤਾਂ ਮੈਂ ਉੱਥੋਂ ਬਚਾ ਕੇ ਲਿਆਇਆ। ਕਹਿੰਦਾ ਤੂੰ ਇਹਦੇ ਨਾਲ ਰਲ ਕੇ ਮੈਨੂੰ ਮਾਰਨਾ ਚਾਹੁੰਦੀ ਹੈ? ਭਾਈ ਫਿਰ ਸ਼ੇਰਾਂ ਨੇ ਉਹ ਵੀ ਪਾੜਤੀ। ਉਹ ਤਾਂ ਉੱਥੇ ਮਰ ਗਏ ਤੇ ਉਹ ਆਪਦੇ ਮਹਿਲਾਂ ਨੂੰ ਆ ਗਿਆ। ਫਿਰ ਕਈ ਵਾਰੀ ਪਤਾ ਨਹੀਂ ਆਪਦਾ ਹੀ ਦਿਮਾਗ ਜਨਾਨੀਆਂ ਦਾ ਘੱਟ ਹੁੰਦਾ ਜਿਹੜੀਆਂ ਇਹ ਗੱਲਾਂ 'ਚ ਆਉਂਦੀਆਂ ਨੇ, ਜਾਂ ਭਾਈ ਕੋਈ ਮੰਤਰ ਮੁੰਤਰ ਮਾਰਦਾ ਹੋਊ ਅਗਲਾ, ਜਾਂ ਪਤਾ ਨਹੀਂ ਕਿ ਸੱਚ ਨੇ ਕਿ ਝੂਠ ਨੇ। ਵੀ ਜਾਣੀ ਇਹ ਐ ਲੋਕ ਤੀਵੀਆਂ ਅੱਜ ਕੱਲ੍ਹ ਵੀ ਆਮ ਦੇਖਦੇ ਹਾਂ ਬਹੁਤ ਬਦਲਦੀਆਂ ਨੇ, ਆਦਮੀਆਂ ਨਾਲ ਵੀ ਬੱਚਿਆਂ ਨਾਲ ਵੀ ਬਦਲਦੀਆਂ ਨੇ। ਪਰ ਇਹ ਗੱਲ ਹੋਣੀ ਨਹੀਂ ਚਾਹੀਦੀ। ਲੇਖੇ ਲਾਇਓ ਜੀ। ਧੰਨਵਾਦ।